ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੇਲੇ ਇੱਕ ਮਹੱਤਵਪੂਰਨ ਸੱਭਿਆਚਾਰ ਅਤੇ ਸਮਾਜਿਕ ਘਟਨਾਵਾਂ ਹਨ ਜੋ ਰਾਜ ਦੇ ਲੋਕਾਂ ਦੇ ਜੀਵਨ ਵਿੱਚ ਰੰਗ ਅਤੇ ਖੁਸ਼ੀ ਕਰ ਦਿੰਦੇ ਹਨ। ਇਹ ਮੇਲੇ ਨਾ ਸਿਰਫ ਮਨੋਰੰਜਨ ਦੇ ਸਾਧਨ ਹਨ, ਸਗੋਂ ਭਾਈਚਾਰੇ ਦੀ ਭਾਵਨਾ ਵੀ ਵਧਾਉਂਦੇ ਹਨ। ਅੱਜ ਦੇ ਮੇਲੇ ਜਿਵੇਂ ਕਿ ਵਿਸਾਖੀ, ਹੋਲਾ ਮਹੱਲਾ ਅਤੇ ਹੋਰ ਰਾਜ ਦੇ ਅਮੀਰ ਸੱਭਿਆਚਾਰ ਅਤੇ ਪਰੰਪਰਾ ਨੂੰ ਦਰਸਾਉਂਦੇ ਹਨ। ਅੱਜ ਅਸੀਂ ਸੱਤਵੀਂ ਏ ਦੇ ਵਿਦਿਆਰਥੀ ਪੰਜਾਬੀ ਮੇਲਿਆਂ ਉੱਤੇ ਇੱਕ ਐਕਟੀਵਿਟੀ ਕਰਨ ਜਾ ਰਹੇ ਹਾਂ, ਜਿਸ ਵਿੱਚ ਪੰਜਾਬ ਦੇ ਕੁਝ ਮੇਲਿਆਂ ਅਤੇ ਤਿਉਹਾਰਾਂ ਬਾਰੇ ਸੰਖੇਪ ਵਿੱਚ ਦੱਸਿਆ ਗਿਆ ਹੈ।
ਮੈਂ ਹਾਂ ਲੋਹੜੀ। ਮੈਨੂੰ 13 ਜਨਵਰੀ ਨੂੰ ਪੰਜਾਬ ਵਿੱਚ ਜਿੱਥੇ ਪੰਜਾਬੀ ਰਹਿੰਦੇ ਹਨ, ਉੱਥੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਮੈਨੂੰ ਮਨਾਉਣ ਪਿੱਛੇ ਇੱਕ ਲੋਕ ਕਥਾ ਬੜੀ ਪ੍ਰਸਿੱਧ ਹੈ। ਦੁੱਲਾ ਭੱਟੀ ਵਾਲਾ ਕਹਿਣ ਨੂੰ ਤਾਂ ਡਾਕੂ ਸੀ, ਪਰ ਉਹ ਗਰੀਬਾਂ ਦਾ ਹਮਦਰਦ ਸੀ। ਉਹ ਅਮੀਰਾਂ ਨੂੰ ਲੁੱਟਦਾ ਸੀ, ਪਰ ਲੁੱਟਿਆ ਹੋਇਆ ਮਾਲ ਗਰੀਬਾਂ ਵਿੱਚ ਵੰਡ ਦਿੰਦਾ ਸੀ। ਕਿਸੇ ਪਿੰਡ ਵਿੱਚ ਇੱਕ ਗਰੀਬ ਬ੍ਰਾਹਮਣ ਰਹਿੰਦਾ ਸੀ। ਉਸਦੀਆਂ ਦੋ ਧੀਆਂ ਸਨ, ਸੁੰਦਰੀ ਤੇ ਮੁੰਦਰੀ। ਉਸਦੀਆਂ ਧੀਆਂ ਮੰਗੀਆਂ ਹੋਈਆਂ ਸਨ, ਪਰ ਉਸ ਇਲਾਕੇ ਦੇ ਹਾਕਮ ਦੀ ਕੁੜੀਆਂ ਉੱਤੇ ਬੁਰੀ ਨਜ਼ਰ ਸੀ। ਜਦੋਂ ਬ੍ਰਾਹਮਣ ਆਪਣੀ ਕੁੜੀਆਂ ਦੇ ਰਿਸ਼ਤੇ ਬਾਰੇ ਮੁੰਡੇ ਵਾਲਿਆਂ ਕੋਲ ਗੱਲ ਕਰਨ ਲਈ ਗਿਆ, ਪਰ ਮੁੰਡੇ ਵਾਲੇ ਉਸ ਹਾਕਮ ਤੋਂ ਡਰਦੇ ਸੀ, ਇਸ ਕਰਕੇ ਉਸ ਮੁੰਡੇ ਵਾਲਿਆਂ ਨੇ ਰਿਸ਼ਤੇ ਤੋਂ ਸਾਫ਼ ਇਨਕਾਰ ਕਰ ਦਿੱਤਾ। ਦੁੱਲੇ ਭੱਟੀ ਵਾਲੇ ਨੇ ਬ੍ਰਾਹਮਣ ਨੂੰ ਕੁੜੀਆਂ ਨੂੰ ਜੰਗਲ ਵਿੱਚ ਲਿਆਉਣ ਲਈ ਕਿਹਾ ਅਤੇ ਮੁੰਡੇ ਵਾਲਿਆਂ ਨੂੰ ਵੀ ਸੁਨੇਹਾ ਦੇ ਦਿੱਤਾ। ਰਾਤ ਨੂੰ ਅੱਗ ਬਾਲੀ ਗਈ। ਦੁੱਲੇ ਭੱਟੀ ਵਾਲੇ ਨੇ ਕੁੜੀਆਂ ਦੇ ਲਾਵਾਂ ਫੇਰੇ ਕਰਵਾ ਦਿੱਤੇ। ਉਹ ਕੁੜੀਆਂ ਦਾ ਧਰਮ ਭਰਾ ਬਣ ਗਿਆ, ਪਰ ਉਸ ਕੋਲ ਕੁੜੀਆਂ ਨੂੰ ਸ਼ਗਨ ਵਿੱਚ ਦੇਣ ਲਈ ਕੋਈ ਪੈਸਾ ਧੇਲਾ ਨਹੀਂ ਸੀ। ਉਸ ਕੋਲ ਬਸ ਸ਼ੱਕਰ ਹੀ ਸੀ। ਉਸਨੇ ਉਹ ਸ਼ੱਕਰ ਕੁੜੀਆਂ ਦੀ ਝੋਲੀ ਵਿੱਚ ਪਾ ਦਿੱਤੀ। ਇਸ ਦੇ ਨਾਲ ਹੀ ਇੱਕ ਸੁੰਦਰ ਮੁੰਦਰੀਏ ਵਾਲਾ ਗੀਤ ਪ੍ਰਸਿੱਧ ਹੈ।
ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਪਿਆਰੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਸਾਨੂੰ ਘਾਟਾ ਹੋ, ਕੁੜੀ ਦਾ ਨੀਵੇ ਚਾਚਾ ਹੋ, ਚਾਚਾ ਚੂਰੀ ਕੁੱਟੀ ਹੋ, ਲੰਬੜਦਾਰਾ ਲੁੱਟੀ ਹੋ, ਗਿਣ ਗਿਣ ਪੋਲੇ ਲਾਏ ਹੋ, ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਸਾਡਾ ਅਗਲਾ ਪ੍ਰਦਰਸ਼ਨ ਹੈ ਹੋਲੀ।
ਮੈਂ ਹੋਲੀ ਹਾਂ। ਮੇਰਾ ਤਿਉਹਾਰ ਸਾਰੇ ਭਾਰਤ ਵਿੱਚ ਬਹੁਤ ਹੀ ਧੂਮ-ਧਾਮ ਨਾਲ ਮਾਰਚ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਇਸ ਨੂੰ ਰੰਗਾਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਇਸ ਨੂੰ ਮਨਾਉਣ ਪਿੱਛੇ ਇਤਿਹਾਸਿਕ ਕਾਰਨ ਹੈ।
ਇੱਕ ਹਰਨਾਕਸ਼ ਨਾਮ ਦਾ ਰਾਜਾ ਹੁੰਦਾ ਸੀ। ਉਹ ਚਾਹੁੰਦਾ ਸੀ ਕਿ ਸਾਰੇ ਲੋਕ ਉਸ ਦੀ ਹੀ ਪੂਜਾ ਕਰਨ, ਪਰ ਉਸ ਦਾ ਆਪਣਾ ਹੀ ਪੁੱਤਰ ਵਿਸ਼ਨੂੰ ਭਗਵਾਨ ਦੀ ਪੂਜਾ ਕਰਦਾ ਸੀ। ਜਦੋਂ ਰਾਜੇ ਨੂੰ ਇਹ ਗੱਲ ਪਤਾ ਲੱਗੀ ਤਾਂ ਉਸਨੇ ਆਪਣੇ ਪੁੱਤਰ ਨੂੰ ਮਾਰਨ ਦਾ ਹੁਕਮ ਦੇ ਦਿੱਤਾ। ਉਸ ਨੇ ਆਪਣੀ ਭੈਣ ਹੋਲਿਕਾ ਨੂੰ ਕਿਹਾ ਕਿ ਤੂੰ ਇਸ ਨੂੰ ਮਾਰ ਦੇ। ਜਿਉਂਦੇ ਹੀ ਅੱਗ ਵਿੱਚ ਲਾ ਕੇ ਹੋਲਿਕਾ ਨੇ ਉਸ ਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ ਤੇ ਹੋਲਿਕਾ ਕੋਲ ਇੱਕ ਚਾਦਰ ਹੁੰਦੀ ਸੀ ਜਿਸ ਨੂੰ ਅੱਗ ਨਹੀਂ ਲੱਗਦੀ ਸੀ। ਉਸਨੇ ਚਾਦਰ ਲਈ ਹੋਈ ਸੀ। ਬਦਕਿਸਮਤੀ ਨਾਲ ਉਹ ਚਾਦਰ ਉੜ ਕੇ ਪ੍ਰਹਲਾਦ 'ਤੇ ਪੈ ਗਈ ਤੇ ਹੋਲਿਕਾ ਜਲ ਕੇ ਰਾਖ ਹੋ ਗਈ ਤੇ ਪ੍ਰਹਲਾਦ ਦਾ ਇੱਕ ਵੀ ਬਾਲ ਵਿੰਗਾ ਨਾ ਹੋਇਆ। ਇਸ ਲਈ ਇਹ ਤਿਉਹਾਰ ਮਨਾਇਆ ਜਾਂਦਾ ਹੈ। ਸਾਡਾ ਅਗਲਾ ਪ੍ਰਦਰਸ਼ਨ ਹੈ ਵਿਸਾਖੀ।
ਮੈਂ ਵਿਸਾਖੀ ਹਾਂ। ਮੈਨੂੰ ਮੇਲਿਆਂ ਦਾ ਸਰਤਾਜ ਵੀ ਕਿਹਾ ਜਾਂਦਾ ਹੈ। ਮੈਨੂੰ ਪੰਜਾਬ ਵਿੱਚ 13 ਅਪ੍ਰੈਲ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਮਹੀਨੇ ਵਿਸਾਖ ਮਹੀਨੇ ਦੀ ਸੰਗਰਾਂਦ ਵੀ ਹੁੰਦੀ ਹੈ। 13 ਅਪ੍ਰੈਲ 1699 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਇਸੇ ਦਿਨ 1919 ਈਸਵੀ ਵਿੱਚ ਜਲਿਆਂਵਾਲੇ ਬਾਗ ਦਾ ਖੂਨੀ ਸਾਕਾ ਵਾਪਰਿਆ ਸੀ। ਵਿਸਾਖੀ ਨੂੰ ਮਨਾਉਣ ਦਾ ਮੁੱਖ ਕਾਰਨ ਤਾਂ ਕਿਸਾਨਾਂ ਦੀ ਹਾੜੀ ਦਾ ਪੱਕਣਾ ਹੈ। ਧੰਨਵਾਦ। ਸਾਡਾ ਅਗਲਾ ਪ੍ਰਦਰਸ਼ਨ ਹੈ ਤੀਜ।
ਮੈਂ ਹਾਂ ਤੀਜ। ਮੈਨੂੰ ਸਾਉਣ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਮੈਨੂੰ ਪੰਜਾਬ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤੀਆਂ ਦਾ ਤਿਉਹਾਰ ਕੁੜੀਆਂ ਵੱਲੋਂ ਮਨਾਇਆ ਜਾਂਦਾ ਹੈ। ਇਸ ਤੀਆਂ ਦਾ ਤਿਉਹਾਰ ਸ਼ੁਰੂ ਹੋਣ ਤੋਂ ਪਹਿਲਾਂ ਹੀ ਵਿਆਹੀਆਂ ਕੁੜੀਆਂ ਨੂੰ ਉਹਨਾਂ ਦੇ ਭਰਾ ਸਹੁਰੇ ਘਰ ਤੋਂ ਪੇਕੇ ਘਰ ਲੈ ਜਾਂਦੇ ਹਨ। ਇਸ ਦਿਨ ਕੁੜੀਆਂ ਹਰੀ ਚੂੜੀਆਂ ਪਹਿਨਦੀਆਂ ਹਨ ਤੇ ਮਹਿੰਦੀ ਲਾਉਂਦੀਆਂ ਹਨ। ਇਸ ਦਿਨ ਕੁੜੀਆਂ ਪੀਂਘਾਂ ਝੂਟਦੀਆਂ ਹਨ ਤੇ ਕਿੱਕਲੀ ਪਾਉਂਦੀਆਂ ਹਨ। ਧੰਨਵਾਦ। ਸਾਡਾ ਅਗਲਾ ਪ੍ਰਦਰਸ਼ਨ ਹੈ ਰੱਖੜੀ।
ਮੈਂ ਰੱਖੜੀ ਹਾਂ। ਮੈਂ ਪਵਿੱਤਰ ਤਿਉਹਾਰ ਹਾਂ। ਇਹ ਤਿਉਹਾਰ ਸਾਵਣ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਮੇਰੀ ਉਡੀਕ ਹਰ ਭੈਣ ਭਰਾ ਨੂੰ ਹੁੰਦੀ ਹੈ। ਇਸ ਦਿਨ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਹਨ। ਰੱਖੜੀ ਬੰਨ੍ਹ ਕੇ ਭੈਣਾਂ ਪਰਮਾਤਮਾ ਅੱਗੇ ਭਰਾ ਦੀ ਲੰਮੀ ਉਮਰ ਲਈ ਅਰਦਾਸ ਕਰਦੀਆਂ ਹਨ। ਇਸ ਦਿਨ ਭੈਣਾਂ ਆਪਣੇ ਭਰਾਵਾਂ ਦੀ ਲੰਮੀ ਉਮਰ ਲਈ ਅਰਦਾਸ ਕਰਦੀਆਂ ਹਨ ਅਤੇ ਭਰਾ ਵੀ ਆਪਣੀ ਭੈਣ ਦੀ ਰੱਖਿਆ ਕਰਨ ਲਈ ਸੰਕਲਪ ਕਰਦੇ ਹਨ। ਭਰਾ ਆਪਣੀ ਭੈਣਾਂ ਨੂੰ ਤੋਹਫ਼ੇ ਵੀ ਦਿੰਦੇ ਹਨ। ਇਸ ਦਿਨ ਹਰ ਘਰ ਵਿੱਚ ਕਈ ਪ੍ਰਕਾਰ ਦੀਆਂ ਮਿਠਾਈਆਂ ਬਣਾਈਆਂ ਜਾਂਦੀਆਂ ਹਨ। ਧੰਨਵਾਦ। ਸਾਡਾ ਅਗਲਾ ਪ੍ਰਦਰਸ਼ਨ ਹੈ ਦੁਸਹਿਰਾ।
ਮੈਂ ਹਾਂ ਦੁਸਹਿਰਾ। ਮੈਂ ਦੀਵਾਲੀ ਤੋਂ 20 ਦਿਨ ਪਹਿਲਾਂ ਆਉਂਦਾ ਹਾਂ। ਮੈਂ ਨੇਕੀ ਦੀ ਜਿੱਤ ਦੇ ਰੂਪ ਵਿੱਚ ਮਨਾਇਆ ਜਾਂਦਾ ਹਾਂ। ਕਹਿੰਦੇ ਹਨ ਕਿ ਲੰਕਾ ਦਾ ਰਾਜਾ ਰਾਵਣ ਕਹਿਣ ਨੂੰ ਤਾਂ ਬਹੁਤ ਵੱਡਾ ਵਿਦਵਾਨ ਸੀ, ਪਰੰਤੂ ਉਹ ਇੱਕ ਗਲਤੀ ਕਰ ਬੈਠਾ। ਉਹ ਬਨਵਾਸ ਕੱਟ ਰਹੇ ਸ਼੍ਰੀ ਰਾਮਚੰਦਰ ਜੀ ਦੀ ਧਰਮ ਪਤਨੀ ਸੀਤਾ ਮਾਤਾ ਨੂੰ ਧੋਖੇ ਨਾਲ ਚੁੱਕ ਕੇ ਲੈ ਗਿਆ। ਸ਼੍ਰੀ ਰਾਮਚੰਦਰ ਜੀ ਨੇ ਬਾਨਰ ਸੈਨਾ ਦੀ ਸਹਾਇਤਾ ਨਾਲ ਲੰਕਾ ਉੱਤੇ ਚੜ੍ਹਾਈ ਕਰ ਦਿੱਤੀ। ਇਸ ਲੜਾਈ ਵਿੱਚ ਰਾਵਣ ਆਪਣੇ ਭਰਾਵਾਂ, ਪੁੱਤਰਾਂ, ਸੰਬੰਧੀਆਂ ਸਮੇਤ ਮਾਰਿਆ ਗਿਆ। ਤਦ ਤੋਂ ਮੈਂ ਨੇਕੀ ਦੀ ਜਿੱਤ ਦੇ ਰੂਪ ਵਿੱਚ ਮਨਾਇਆ ਜਾਂਦਾ ਹਾਂ। ਧੰਨਵਾਦ। ਸਾਡਾ ਅਗਲਾ ਪ੍ਰਦਰਸ਼ਨ ਹੈ ਦੀਵਾਲੀ।
ਮੈਂ ਦੀਵਾਲੀ ਹਾਂ। ਮੈਨੂੰ ਭਾਰਤ ਵਿੱਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਮੈਂ ਦੁਸਹਿਰੇ ਤੋਂ 20 ਦਿਨ ਬਾਅਦ ਆਉਂਦੀ ਹਾਂ। ਇਸ ਦਿਨ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋ ਕੇ ਆਏ ਸਨ। ਇਸੇ ਦਿਨ ਸ਼੍ਰੀ ਰਾਮਚੰਦਰ ਜੀ 14 ਸਾਲਾਂ ਦਾ ਬਨਵਾਸ ਕੱਟ ਕੇ ਸੀਤਾ ਮਾਤਾ ਨੂੰ ਛੁਡਵਾ ਕੇ ਅਯੋਧਿਆ ਵਾਪਿਸ ਆਏ ਸਨ। ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਲੋਕਾਂ ਨੇ ਘੀ ਦੇ ਦੀਵੇ ਜਗਾਏ ਸਨ। ਇਸੇ ਦਿਨ ਰਾਤ ਨੂੰ ਲਕਸ਼ਮੀ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਧੰਨਵਾਦ।
ਅੱਜ ਅਸੀਂ ਵੱਖ-ਵੱਖ ਤਿਉਹਾਰਾਂ ਬਾਰੇ ਸੁਣਿਆ ਹੈ। ਇਸ ਤੋਂ ਸਾਨੂੰ ਵੱਖ-ਵੱਖ ਤਿਉਹਾਰਾਂ ਦੇ ਮਨਾਉਣ ਦੇ ਇਤਿਹਾਸਿਕ ਅਤੇ ਮਿਥਿਹਾਸਿਕ ਕਾਰਨਾਂ ਦਾ ਪਤਾ ਲੱਗਿਆ ਹੈ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਧੰਨਵਾਦ।